ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਟਾਈਮ ਹੈ ਨਾ, ਟਾਈਮ ਦੋ ਵੱਜ ਗਏ। ਆਪਾਂ ਸੀਗੇ ਫ੍ਰੀ, ਕੰਮ ਧੰਦੇ ਕਰਕੇ ਹਟੇ ਸੀ ਅੱਜ ਹੁਣ, ਤੇ ਮੈਂ ਕਿਹਾ ਚਲੋ ਆਪਾਂ ਜੂਸ ਬਣਾਉਣੇ ਆ, ਆਪਾਂ ਕਰਦੇ ਹਾਂ ਜੂਸ। ਆਪਣੇ ਤਾਂ ਗਾਜਰਾਂ ਕਾਫੀ ਸਾਰੀਆਂ ਨੇਗੀਆਂ, ਕਿੰਨੂ ਆਪਾਂ ਲੈ ਆਂਦੇ ਸੀਗੇ, ਗਾਜਰ ਹੈਗੀ ਸੀ ਆਪਣੇ ਖੇਤ। ਤੇ ਆਪਾਂ ਚਾਹ ਨਹੀਂ ਬਣਾਉਂਦੇ, ਆਪਾਂ ਬਣਾਉਣੇ ਜੀ ਜੂਸ। ਪਹਿਲਾਂ ਬਣਾਈ ਸੀ ਮੈਂ, ਆਪਾਂ ਚਾਹ ਬਣਾਵਾਂਗੇ, ਫਿਰ ਅਸੀਂ ਚਾਹ ਦੀ ਰਾਏ ਮਿਸ ਕਰਤੀ। ਇਹ 'ਚ ਆਪਾਂ ਨਾ ਥੋੜ੍ਹੀ ਜਿਹੀ ਪਾਈ ਆ ਖੰਡ ਜੀ, ਥੋੜ੍ਹਾ ਜਿਹਾ ਪਾਇਆ ਆਪਾਂ ਨੇ ਕਾਲਾ ਨਮਕ। ਤੇ ਜਿਹੜਾ ਆਪਣਾ ਬਾਜ਼ਾਰ 'ਚ ਹੁੰਦਾ ਨਾ ਜੂਸ, ਉਹਦੇ ਵਿੱਚ ਪਾਣੀ ਬਾਹਲਾ ਪਾ ਦਿੰਦੇ ਨੇਗੇ, ਵਧੀਆ ਟੇਸਟੀ ਨਹੀਂ ਹੁੰਦਾ ਹੈਗਾ। ਇਹ ਜਿਹੜਾ ਆਪਣਾ ਘਰ ਵਾਲਾ ਹੁੰਦਾ ਹੈਗਾ, ਇਹ ਹੈਵੀ ਹੋ ਜਾਂਦਾ, ਨਿੱਗਰ ਹੋ ਜਾਂਦਾ ਕੁਛ ਤੇ, ਕਿਉਂ ਇਹਦੇ ਵਿੱਚ ਆਪਾਂ ਪਾਣੀ ਨਹੀਂ ਨਾ ਪਾਉਂਦੇ, ਟੇਸਟ ਵੀ ਇਹਦਾ ਅਲੱਗ ਹੁੰਦਾ ਘਰ ਵਾਲੀ ਚੀਜ਼ ਦਾ। ਜਿਹੜਾ ਆਪਣਾ ਬਾਜ਼ਾਰ ਵਾਲਾ ਹੁੰਦਾ ਉਹ ਹਲਕਾ ਜਿਹਾ ਹੁੰਦਾ ਹੈ। ਚਲੋ ਜੀ, ਆਪਾਂ ਨਾ ਜੂਸ ਬਣਾ ਲਈਏ। ਲਓ ਜੀ, ਆਪਾਂ ਨਾ ਵਿਚਾਲੋਂ ਪਾੜ ਲਏ, ਦੋ ਦੋ ਚਾਰ ਚਾਰ ਫਾੜੀਆਂ ਕਰ ਲਈਆਂ। ਲਓ ਜੀ, ਜੂਸ ਆਪਾਂ ਨੇ ਬਣਾ ਲਿਆ। ਥੋੜ੍ਹਾ ਜਿਹਾ ਆਪਾਂ ਨੂੰ ਫੈਂਟ ਲੈਂਦੇ ਹਾਂ, ਥੋੜ੍ਹੀ ਜਿਹੀ ਜਿਹੜੀ ਥੱਲੇ ਖੰਡ ਸੀ ਨਾ ਉਹ ਖੁਰ ਜੂਗੀ। ਆਪਾਂ ਨੇ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਇਹ 'ਚ, ਬਾਹਲਾ ਨਹੀਂ ਪਾਉਂਦੇ। ਲਓ ਜੀ, ਆਪਾਂ ਨਾ ਇੰਨਾ ਕੁ ਪਾਣੀ ਪਾਵਾਂਗੇ ਇਹ 'ਚ। ਫਿਰ ਨਾ ਜੇ ਨਾ ਪਾਣੀ ਪਾਈਏ ਥੋੜ੍ਹਾ ਜ਼ਿਆਦਾ ਹੈਵੀ ਹੋ ਜਾਂਦਾ ਹੈਗਾ। ਬਾਜ਼ਾਰ ਵਾਲਾ ਹੁੰਦਾ ਉਹ 'ਚ ਪਾਣੀ ਜ਼ਿਆਦਾ ਪਾ ਦਿੰਦੇ ਨੇਗੇ। ਲਓ ਜੀ, ਲੋ ਜੀ, ਮੌਸਮ ਦਾ ਹਾਲ ਦੇਖੋ, ਮੀਂਹ ਕਣੀਆਂ ਪੈਣ ਲੱਗ ਰਹੀਆਂ ਨੇ ਕੋਈ ਕੋਈ। ਇੱਧਰ ਦੇਖੋ ਕਿੰਨਾ ਬੱਦਲ ਹੋ ਰਿਹਾ ਹੈਗਾ, ਕੋਈ ਕੋਈ ਕਣੀ ਡਿੱਗਦੀ ਹੈ। ਆ ਦੇਖੋ, ਹੁਣ ਮੀਂਹ ਵਾਲਾ ਕੋਈ ਮੌਸਮ ਨਹੀਂ ਹੈਗਾ। ਦੇਖੋ, ਰੱਬ ਦਾ ਕੋਈ ਪਤਾ ਨਹੀਂ ਨਾ। ਸੁਬਾਹ ਵਧੀਆ ਸੀਗਾ ਮੌਸਮ, ਹੁਣ ਮੀਂਹ ਵਾਲਾ ਹੋਇਆ ਪਿਆ, ਜਿਵੇਂ ਐ ਹਵਾ ਜੀ ਖੜ ਗਈ। ਮੀਂਹ ਵੱਧ ਵੀ ਹੋ ਸਕਦੀ ਆ ਬਾਰਿਸ਼। ਤੇ ਅੱਜ ਕੱਲ੍ਹ ਨਾ ਅੱਜ ਇੱਕ ਚੇਤ ਹੋ ਗਿਆ, ਚੇਤ ਦੀ ਸੰਗਰਾਂਦ। ਚੇਤ ਚ ਕਹਿੰਦੇ ਹੁੰਦੇ ਨੇ ਕੋਈ ਜ਼ਿਆਦਾ ਮੀਂਹ ਤਾਂ ਆਉਂਦਾ ਨਹੀਂ ਹੁੰਦਾ, ਚੇਤ ਚ ਰੱਬ ਚਤਰਾਈਆਂ ਕਰਦਾ ਹੁੰਦਾ ਹੀ। ਤੇ ਚਲੋ ਜੀ, ਆਪਾਂ ਕਰਦੇ ਕੰਮ ਧੰਦੇ। ਆਪਾਂ ਨਾ ਲਸਣ ਗੰਢਾ ਛਿਲਦੇ ਹਾਂ। ਆਪਾਂ ਭਿਉਂ ਕੇ ਆਏ ਉਧਰ ਲੇਟੀ ਦਾਣਾ ਦੂਣਾ ਮੱਝਾਂ ਦਾ, ਕੱਪੜੇ ਕੁੱਪੜੇ ਲਾ ਕੇ ਹਟੇ ਤਾਰ ਤੋਂ। ਤੇ ਰੱਬ ਨੇ ਬਸ ਮੌਸਮ ਖਲਾਰਾ ਜਿਹਾ ਪਾਤਾ, ਹੋਰ ਹੀ ਕਰਤਾ, ਐਂ ਕਰਤਾ, ਦਿਨ ਜਿਹਾ ਛਿਪ ਗਿਆ ਨਾ, ਜਿਵੇਂ ਕੋਈ ਪੰਜ ਛੇ ਵੱਜ ਗਏ ਹੁੰਦੇ ਨੇ। ਹਲੇ ਸਾਢੇ ਚਾਰ ਹੋਏ ਨਹੀਂ ਟਾਈਮ ਆਪਣੇ, ਫਿਰ ਇੰਨੇ ਆਪਣੇ ਧਾਰਾਂ ਦਾ ਟਾਈਮ ਹੋ ਜੂ। ਇੱਕ ਆਪਣੀ ਮੱਝ ਬਹੁਤ ਹੈਰਾਨ ਕਰਦੀ ਆ ਸਵੇਰੇ, ਹੁਣ ਅੱਜ ਉਹ ਮਿਲੀ ਨਹੀਂ ਹੈਗੀ, ਹੁਣ ਰਿੰਗੀ ਜਾਂਦੇ, ਫਿਰ ਨਾ ਦੋ ਵਜੇ ਲੱਗ ਜੂਗੀ ਜੋ ਕੱਖਾਂ ਤੇ ਬੰਨ੍ਹਦੇ ਆਪਾਂ ਉਧਰ ਸੰਨੀ ਤੇ ਵੀ ਜਲਦੀ ਮੈਨੂੰ ਚੋ ਲਓ। ਹੁਣ ਆਪਾਂ ਚੋਂਦੇ ਨਹੀਂ, ਆਪਾਂ ਠਹਿਰ ਕੇ ਚੋਵਾਂਗੇ। ਮੈਨੂੰ ਲੱਗਦਾ ਇੱਕ ਡੰਗ ਪੈ ਜੂ ਜੀ ਇਹ, ਕਾਫੀ ਟਾਈਮ ਹੋ ਗਿਆ ਸੂਈ ਨੂੰ ਇਹਨੂੰ, ਤੋਕੜ ਹੋ ਗਈ ਮੱਝ। ਤੇ ਚਲੋ ਜੀ, ਆਪਾਂ ਲਸਣ ਗੰਢਾ ਛਿਲਦੀ। ਹਵਾ ਨਾ ਠੰਡੀ ਠੰਡੀ, ਜਿੰਨੀ ਗਰਮੀ ਹੋ ਗਈ ਸੀਗੀ ਐਂ ਲੱਗਦਾ ਵੀ ਅੱਜ ਮੈਂ ਕੱਪੜੇ ਸੂਟ ਧਰ ਕੇ ਹਟੀ ਸੀਗੀ ਆਪਦੇ ਮੋਟੇ ਸਾਰੇ ਸਾਂਭ ਕੇ ਹਟੀ ਸੀ ਦੁਪਹਿਰੇ ਕੰਮ ਕਰਕੇ। ਮੈਂ ਅੱਜ ਠੰਡ ਹੋ ਗਈ, ਅੱਜ ਪਤਲਾ ਸੂਟ ਪਾ ਲਿਆ ਕਾਟਨ ਦਾ। ਤੇ ਅੱਜ ਫੇਰ ਨਾ ਕਿਤੇ ਸੂਟ ਕੱਢਣੇ ਪੈ ਜਾਣ ਦੁਬਾਰੋਂ। ਮੀਂਹ ਪੈ ਕੇ ਨਾ ਦੁਬਾਰੇ ਰੱਬ ਠੰਡ ਕਰ ਦਿੰਦਾ ਗਾ। ਕਣੀਆਂ ਕਾਫੀ ਪੈਣ ਲੱਗ ਗਈਆਂ, ਬਰੀਕ ਬਰੀਕ ਝਾਰਾ ਜਿਹਾ ਵਾਹਵਾ ਹੋ ਗਿਆ। ਲੋ ਜੀ, ਆਪਾਂ ਕੱਪੜੇ ਵਾਲੀ ਮਸ਼ੀਨ ਅੰਦਰ ਕਰੀਏ ਧੋਣ ਵਾਲੀ ਉੱਧਰੋਂ। ਚਲੋ ਜੀ, ਠੀਕ ਆ, ਆਪਾਂ ਕਰ ਲਈਏ ਕੰਮ ਧੰਦੇ। ਆਪਾਂ ਛਿਲਦੀ ਲਸਣ ਪਿਆਜ਼, ਆਪਾਂ ਰੋਟੀ ਬਣਾ ਲਈਏ। ਧਾਰਾਂ ਧੂਰਾਂ ਆਪਾਂ ਕੱਢ ਲੈਣੀ ਬਾਹਰ ਨਾ ਮੀਂਹ ਬਹੁਤ ਜ਼ੋਰ ਦਾ ਆ ਗਿਆ। ਕਮੈਂਟ ਕਰਕੇ ਜ਼ਰੂਰ ਦੱਸਿਓ ਮੀਂਹ ਕੱਲ ਨੂੰ ਕਿੱਥੇ ਕਿੱਥੇ ਪਿਆ ਹੋਊਗਾ। ਸਵੇਰ ਰਾਤ ਨੂੰ ਸ਼ਾਮ ਹੋ ਗਈ, ਸੱਤ ਵੱਜਣ ਵਾਲੇ ਹੋ ਗਏ। ਮੀਂਹ ਦਿਖਾਉਂਦਾ ਤੁਹਾਨੂੰ ਬਾਹਰ, ਦੇਖੋ ਮੀਂਹ ਕਿੰਨਾ ਜ਼ੋਰ ਦਾ ਪਈ ਜਾਂਦਾ, ਬਿਜਲੀ ਬਹੁਤ ਲਸ਼ਕਦੀ ਆ। ਇਹਨਾਂ ਦੁਪਹਿਰ ਤੋਂ ਬਾਅਦ ਮੌਸਮ ਖਰਾਬ ਹੋ ਗਿਆ ਸੀ। ਸਵੇਰ ਦਾ ਸੁਬਾਹ ਤਾਂ ਮੌਸਮ ਵਧੀਆ ਸੀਗਾ। ਤੇ ਮੈਨੂੰ ਐਂ ਮੈਂ ਚਲੋ ਜਲਦੀ ਜਲਦੀ ਰੋਟੀ ਬਣਾ ਲਈਏ ਆਪਾਂ, ਫਿਰ ਕਈ ਵਾਰ ਲਾਈਟ ਨਾ ਭੱਜ। ਆਪਣੀ ਬਾਹਰਲੀ ਰਸੋਈ 'ਚ ਨਾ ਇਨਵਰਟਰ ਦੀ ਫਿਟਿੰਗ ਨਹੀਂ ਹੈਗੀ ਇੱਧਰ ਤਾਰ, ਤੇ ਇਸ ਕਰਕੇ ਫਿਰ ਬੈਟਰੀ ਲਾਉਣੀ ਪੈਂਦੀ ਹੈ। ਆਹ ਦੇਖੋ, ਬਿਜਲੀ ਬਾਹਲੀ ਲਸ਼ਕ ਜਾਂਦੀ ਤਾਂ ਬਾਹਲਾ ਡਰ ਲੱਗਦਾ ਬੱਦਲ ਤੋਂ, ਬਾਹਲੀ ਕੜਕੀ ਜਾਂਦੀ ਹੈ। ਚਲੋ ਜੀ, ਆਪਾਂ ਰੋਟੀ ਬਣਾ ਲਈਏ, ਤੁਹਾਨੂੰ ਠਹਿਰ ਕੇ ਮਿਲਦੇ ਹਾਂ। ਲਓ ਜੀ, ਜੇ ਨਾ ਆਪਾਂ ਨੇ ਮੱਝਾਂ ਨੂੰ ਬੇਸਣ ਪਾਉਣਾ ਹੋਵੇ, ਆਪਣੇ ਕੋਲ ਕਈ ਤਰੀਕੇ ਨੇ। ਆਪਾਂ ਪਾਉਣੇ ਜੀ ਬੇਸਣ ਭੁੰਨ ਕੇ ਇਸ ਤਰ੍ਹਾਂ। ਕਈ ਭੈਣਾਂ ਪਤਾ ਕੀ ਐਵੇਂ ਹੀ ਪਾ ਦਿੰਦੇ ਨੇਗੇ ਵੀ ਆਪਣੇ ਬੇਸਣ ਨੂੰ ਪਾਣੀ 'ਚ ਘੋਲ ਕੇ ਵੀ ਮੱਝਾਂ ਨੂੰ ਪਿਲਾ ਦਿੰਦੇ ਨੇ ਜਾਂ ਦੁੱਧ 'ਚ ਘੋਲ ਕੇ ਪਿਲਾ ਦਿੰਦੇ ਨੇ, ਜਿਵੇਂ ਵੀ ਮੱਝਾਂ ਪੀਣ। ਆਪਣੇ ਨਾ ਘਿਓ ਦੇ ਵਿੱਚ ਭੁੰਨ ਕੇ ਤੇ ਵਿੱਚ ਖੰਡ ਪਾ ਕੇ ਆਪਾਂ ਦੇਗ ਵਾਂਗੂ ਬਣਾ ਕੇ ਨਾ ਮੱਝਾਂ ਨੂੰ ਐਵੇਂ ਪਾਉਣਾ। ਜਿਵੇਂ ਵੀ ਤੁਹਾਡਾ ਪਸ਼ੂ ਖਾ ਸਕਦਾ, ਤੁਸੀਂ ਉਵੇਂ ਪਾ ਸਕਦੇ ਹੋ। ਖਾਸ ਕਰਕੇ ਜਿਵੇਂ ਆਪਣੇ ਭਲੂਣ ਝੋਟੀਆਂ ਨੇ, ਉਹਨਾਂ ਦਾ ਦੁੱਧ ਵਧਣ ਵਾਸਤੇ ਮੈਂ ਇਸ ਤਰ੍ਹਾਂ ਪਾਉਣੀ ਆ ਆਪਣੇ ਬੇਸਣ।
ਇਹਨੂੰ ਨਾ ਆਪਾਂ ਲਗਾਤਾਰ ਦਸ ਦਿਨ ਪਾਵਾਂਗੇ, ਪੰਦਰਾਂ ਦਿਨ। ਪਹਿਲਾਂ ਆਪਾਂ ਦਿੱਤੇ ਸੀਗੇ ਇਹਨੂੰ ਕਾੜੇ, ਉਹਦੇ ਨਾਲ ਦੁੱਧ ਦਾ ਵਧੀਆ ਫਰਕ ਪੈ ਜਾਂਦਾ। ਇਹ ਪਾਉਣਾ ਜਾਂ ਆਪਾਂ ਨੇ ਜਾਂ ਤਾਂ ਪਾਣੀ ਪਿਲਾਉਣ ਤੋਂ ਦੋ ਘੰਟੇ ਪਹਿਲਾਂ ਜਾਂ ਪਾਣੀ ਪਿਲਾਉਣ ਤੋਂ ਬਾਅਦ ਦੋ ਘੰਟੇ, ਤੇ ਉਦੋਂ ਪਾਣੀ ਨਹੀਂ ਪਿਲਾਉਣਾ ਆਪਾਂ ਨੇ। ਹੁਣ ਆਪਾਂ ਇਹਨਾਂ ਨੂੰ ਸ਼ਾਮ ਨੂੰ ਪਾਵਾਂਗੇ, ਨਾਲ ਤਾਂ ਠੰਡਾ ਹੋ ਜੂ ਸਮਾਨ, ਕੇ ਹੁਣ ਆਪਾਂ ਧਾਰ ਚੋਣ ਵੇਲੇ ਫਿਰ ਪਾਵਾਂਗੇ ਆਪਾਂ। ਲਓ ਜੀ, ਇਹ ਆਪਾਂ ਬਣਾਤਾ। ਕੱਲ੍ਹ ਨਾ ਆਪਾਂ ਵੀਡੀਓ ਬਣਾਉਂਦੇ ਸੀ, ਕੱਲ੍ਹ ਆਪਣੀ ਵੀਡੀਓ ਦੇ ਵਿਚਾਲੇ ਕੱਲ੍ਹ ਮੀਂਹ ਬਹੁਤ ਆ ਗਿਆ ਸੀਗਾ ਜੀ। ਬਿਜਲੀ, ਮੀਂਹ ਤਾਂ ਖੈਰ ਘੱਟ ਸੀਗਾ, ਬਿਜਲੀ ਬਹੁਤ ਜ਼ਿਆਦਾ ਲਸ਼ਕਦੀ ਸੀਗੀ। ਤੇ ਸ਼ਾਮ ਨੂੰ, ਰਾਤ ਨੂੰ ਵੀ, ਰਾਤ ਵਧੀਆ ਫਿਰ ਵਧੀਆ ਧਰਤੀ ਭਿਉਂ ਜੇ, ਰਾਤ ਮੀਂਹ ਪੈ ਗਿਆ ਸੀਗਾ। ਤੇ ਹੁਣ ਤਾਂ ਕੋਈ ਨਿੱਘਾ ਜਿਹਾ ਗਰਮ ਹੈਗਾ। ਆਪਾਂ ਕਰਦੇ ਹਾਂ ਸਬਜ਼ੀ ਦੀ ਤਿਆਰੀ। ਆਪਾਂ ਬਣਾਵਾਂਗੇ ਅੱਜ ਸਬਜ਼ੀ ਆਲੂ ਮਟਰ। ਮਟਰ ਆਪਾਂ ਨੇ ਕੱਢ ਰੱਖੇ ਨੇਗੇ, ਆਪਾਂ ਆਲੂ ਚੀਰਦੇ, ਇੱਧਰ ਲਸਣ ਪਿਆਜ਼, ਫਿਰ ਆਪਾਂ ਭਿਉਂ ਕੇ ਆਉਂਦੇ ਜੀ ਲੇਟੀ ਮੱਝਾਂ ਦੀ, ਤੇ ਨਜ਼ਰ ਚ ਆਪਾਂ ਸਬਜ਼ੀ ਕੱਟ ਦਿੰਨੇ ਹਾਂ। ਕੱਲ੍ਹ ਇੰਨਾ ਇਹੋ ਜਿਹੇ ਵੇਲੇ ਪੂਰਾ ਮੌਸਮ ਖਰਾਬ ਹੋ ਗਿਆ ਸੀਗਾ ਤੇ ਮੀਂਹ ਸਵੇਰੇ ਵੀ ਪੂਰਾ ਇਹ ਸੀਗਾ ਜੀ ਚਾਂਸ ਮੀਂਹ ਦੇ। ਸਵੇਰੇ ਤਾਂ ਖੈਰ ਵਧੀਆ ਹੁਣ ਨਿਖਰ ਗਿਆ ਮੀਂਹ ਦਾ, ਘੱਟ ਇੱਕ ਜਿਹਾ ਪਿਆ ਵਧੀਆ, ਕੋਈ ਆਪਣੇ ਨੁਕਸਾਨ ਨਹੀਂ ਹੈਗਾ ਜੀ। ਹਵਾ ਹਵਾ ਤਾਂ ਕੋਈ ਬਾਹਲੀ ਨਹੀਂ ਜ਼ਿਆਦਾ ਨਹੀਂ ਸੀਗੀ ਤੇ ਬਿਜਲੀ ਬਾਹਲੀ ਲਸ਼ਕਦੀ ਸੀਗੀ। ਚਲੋ ਜੀ, ਆਪਾਂ ਸਬਜ਼ੀ ਬਣਾ ਲਈਏ, ਫਿਰ ਆਪਾਂ ਚੱਲਦੇ ਹਾਂ ਮੱਝਾਂ ਕੰਨੀ ਉੱਧਰ। ਅੱਜ ਦੀ ਵੀਡੀਓ ਦੇ ਇੱਥੇ ਕਰਦੇ ਹਾਂ, ਮਿਲਦੇ ਹਾਂ ਨੈਕਸਟ ਬਲੌਗ ਨਾਲ, ਤੱਕ ਤੱਕ ਲਈ ਸਤਿ ਸ੍ਰੀ ਅਕਾਲ।